ਜਿੰਨਾ ਦਿਨਾਂ 'ਚ ਅਸੀਂ ਬਾਬਿਆਂ ਨਾਲ ਜੁੜਨਾ, ਉੱਨੀ ਤਰੀਕ ਤੋਂ ਪਰਿਵਾਰ ਵਿਛੋੜਾ ਸਾਹਿਬ ਦਾ ਜੋੜ ਮੇਲਾ ਸ਼ੁਰੂ ਹੋ ਰਿਹਾ, ਜਦੋਂ ਸਰਸਾ ਦੇ ਕੰਢੇ ਤੋਂ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਖੇੜੂ ਖੇਰੂ ਹੁੰਦਾ। ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਚਲੇ ਜਾਂਦੇ ਆ, ਛੋਟੇ ਸਰਹੰਦ ਚਲੇ ਜਾਂਦੇ ਆ, ਤੇ ਉਹ ਸਾਰਾ ਪ੍ਰਸੰਗ ਜਿਹੜਾ ਸਿੱਖਾਂ ਨੇ ਉਹਨਾਂ ਦਿਨਾਂ 'ਚ ਮਹਿਸੂਸ ਕਰਨਾ ਹੁੰਦਾ ਕਿ ਅੱਜ ਸਾਹਿਬਜ਼ਾਦੇ ਇੱਥੇ ਸਨ, ਅੱਜ ਰਾਤ ਸਾਹਿਬਜ਼ਾਦਿਆਂ ਨੇ ਇੱਥੇ ਕੱਟੀ ਸੀ, ਅੱਜ ਦੀ ਰਾਤ ਇੱਥੇ ਕੱਟੀ ਸੀ। ਉਹ ਠੰਡ, ਉਹ ਦਿਨਾਂ ਨੂੰ ਮਹਿਸੂਸ ਕਰਦੇ ਆ ਲੋਕ। ਲੋਕ ਫਤਿਹਗੜ੍ਹ ਸਾਹਿਬ ਜਾ ਜਾ ਕੇ ਦਰਸ਼ਨ ਕਰਦੇ ਆ, ਉੱਥੇ ਠੰਡੇ ਬੁਰਜ ਦੇ ਦੁਆਲੇ ਬਹਿੰਦੇ ਆ, ਉਹ ਠੰਡ ਨੂੰ ਆਪਣੇ ਪਿੰਡੇ 'ਤੇ ਮਹਿਸੂਸ ਕਰਦੇ ਆ, ਬਾਣੀ ਪੜ੍ਹਦੇ ਆ ਵੀ ਧੰਨ ਗੁਰੂ ਸਾਹਿਬ, ਧੰਨ ਉਹਨਾਂ ਦੇ ਸਾਹਿਬਜ਼ਾਦੇ ਜਿਨ੍ਹਾਂ ਦੇ ਕਰਕੇ ਸਾਡੀ ਸਿੱਖੀ ਸਲਾਮਤ ਆ। ਤੇ ਉਹਨਾਂ ਦਿਨਾਂ ਦੇ ਵਿੱਚ ਚੋਣਾਂ ਰੱਖਤੀਆਂ। ਇੱਕ ਤਾਂ ਸਰਕਾਰ ਇਹ ਚਾਹੁੰਦੀ ਹੈ ਕਿ ਸਿੱਖ ਜਾਂ ਤੇ ਸਾਹਿਬਜ਼ਾਦਿਆਂ ਦੇ ਦਿਹਾੜੇ ਛੱਡ ਦੇਣ ਮਨਾਉਣੇ, ਤੇ ਜਾਂ ਵੋਟਾਂ ਦੇ ਵਿੱਚ ਪਾਰਟੀਸਪੇਟ ਹੀ ਨਾ ਕਰਨ। ਸਰਕਾਰ ਦੀ ਮਨਸ਼ਾ ਤਾਂ ਹਰ ਵਾਰੀ ਸਿੱਖਾਂ ਦੇ ਜਜ਼ਬਾਤਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਹਿੱਤ ਪੂਰੇ ਕਰਨਾ ਹੀ ਹੁੰਦੀ ਹੈ। ਇੱਥੇ ਪੰਜਾਬ ਸਰਕਾਰ ਨਹੀਂ, ਇੱਥੇ ਐਕਚੁਅਲੀ ਦਿੱਲੀ ਸਰਕਾਰ ਚੱਲ ਰਹੀ ਹੈ, ਕਿਉਂਕਿ ਅਸੀਂ ਪੋਸਟਰਾਂ 'ਤੇ ਪੜ੍ਹਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇਹ ਕੇਜਰੀਵਾਲ ਦਾ ਮੌਕਾ, ਤੇ ਕੇਜਰੀਵਾਲ ਨੂੰ ਜਦੋਂ ਸੂਟ ਲੱਗੂਗਾ, ਜਦੋਂ ਉਹਨੂੰ ਫਾਇਦਾ ਲੱਗੂਗਾ, ਉਹ ਉਦੋਂ ਪੰਜਾਬ 'ਚ ਚੋਣਾਂ ਕਰਾਊਗਾ। ਫਰਵਰੀ ਦੇ ਵਿੱਚ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਤੇ ਉਹਨੂੰ ਇਹ ਬਾਨਵੇਂ ਤਰਿਆਨਵੇਂ ਗੂੰਗੇ ਜਿਹੜੇ ਉੱਥੇ ਚਾਹੀਦੇ ਆ ਦਿੱਲੀ ਵੋਟਾਂ 'ਚ ਪ੍ਰਚਾਰ ਕਰਨ ਵਾਸਤੇ। ਤੇ ਜੇ ਇਹਨਾਂ ਦਿਨਾਂ 'ਚ ਵੋਟਾਂ ਨਹੀਂ ਕਰਵਾਈਆਂ ਤੇ ਵੋਟਾਂ ਜਨਵਰੀ 'ਚ ਹੋਣਗੀਆਂ। ਜਨਵਰੀ ਦੇ ਵਿੱਚ ਹੋਣ ਦੇ ਨਾਲ ਜਿਹੜਾ ਉੱਥੇ ਚੋਣ ਪ੍ਰਭਾ ਪ੍ਰਚਾਰ ਹੈ ਉਹਦਾ ਪ੍ਰਭਾਵਿਤ ਹੁੰਦਾ।
ਜਦ ਸੂਬੇ ਦੀ ਕਚਹਿਰੀ ਲੱਗਦੀ ਹੈ ਤਾਂ ਸਾਹਿਬਜ਼ਾਦਿਆਂ ਨੂੰ ਛੋਟੇ ਬੂਹੇ ਥਾਣੀ ਲੰਘਾਇਆ ਜਾਂਦਾ ਤਾਂ ਜੋ ਸਿਰ ਝੁਕਾ ਕੇ ਆਉਣ, ਪਰ ਉਹ ਸਿਰ ਝੁਕਾਉਂਦੇ ਨਹੀਂ ਹੈ, ਦੱਸਦੇ ਆ ਕਿ ਸਾਡਾ ਸਿਰ ਕਿੰਨਾ ਕੁ ਉੱਚਾ, ਸਾਡੀ ਦਸਤਾਰ ਦਾ ਮੁੱਲ ਕੀ ਹੈ। ਪਰ ਇਸੇ ਚੋਣਾਂ ਦੇ ਵਿੱਚ ਦਸਤਾਰ ਸਜਾਈ ਜਾਏਗੀ, ਜਿੱਤਣ ਤੋਂ ਬਾਅਦ ਉਹੀ ਦਸਤਾਰ ਛੱਡ ਕੇ ਤੇ ਨਾਈ ਦੀ ਦੁਕਾਨ ਤੇ ਬੈਠੇ ਹੋਵਾਂਗੇ ਜੀ ਅਸੀਂ।
ਇਹੋ ਕੁਝ ਆ। ਤੁਸੀਂ ਦੇਖੋ ਕਿ ਟ੍ਰੈਡੀਸ਼ਨ ਬਣਾਤੀ ਨਾ, ਦਸਤਾਰ ਦੀ ਵੈਲਿਊ ਕੀ ਹੈ। ਕੇਜਰੀਵਾਲ ਆਉਂਦਾ, ਚੁੱਕ ਕੇ ਉਹਦੇ ਸਿਰ ਤੇ ਪੱਗ ਬੰਨ੍ਹ ਦਿੰਦੇ ਆ। ਉਹ ਵੀਡੀਓ ਦੇਖੀ, ਐ ਲਾਹ ਕੇ ਪਿੱਛੇ ਸੁੱਟ ਰਿਹਾ। ਉਹਨਾਂ ਨੂੰ ਕੀ ਮੁੱਲ ਆ ਯਾਰ ਤੁਹਾਡੀ ਪੱਗ ਦਾ? ਉਹਨਾਂ ਦੇ ਗੁਰੂ ਨੇ ਥੋੜ੍ਹਾ ਸ਼ਹਾਦਤਾਂ ਦਿੱਤੀਆਂ। ਉਹਨਾਂ ਦਾ ਬਾਬਾ ਫਤਿਹ ਸਿੰਘ ਨਾਲ ਕੀ ਰਿਸ਼ਤਾ? ਨਰਿੰਦਰ ਮੋਦੀ ਦਾ ਕੀ ਰਿਸ਼ਤਾ ਬਾਬਾ ਫਤਿਹ ਸਿੰਘ ਨਾਲ, ਬਾਬਾ ਜ਼ੋਰਾਵਰ ਸਿੰਘ ਨਾਲ? ਸਿੱਖਾਂ ਨੂੰ ਪਤਾ ਹੋਣਾ ਚਾਹੀਦਾ ਇਹ ਪੱਗ ਦਾ ਮੁੱਲ ਕੀ ਹੈ। ਇਹ ਪੱਗ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ। ਕੋਈ ਲੀਡਰ ਆਉਂਦਾ ਆ, ਮੋਨਾ ਘੋਨਾ ਉਹਦੇ ਸਿਰ ਤੇ ਪੱਗ ਰੱਖ ਦਿੰਦੇ ਹੋ, ਉਹ ਵੀ ਟੋਪੀ ਵਾਂਗ ਲਾਹ ਕੇ ਸੁੱਟ ਦਿੰਦਾ, ਤੁਹਾਨੂੰ ਦੁੱਖ ਨਹੀਂ ਲੱਗਦਾ? ਇਹ ਪੱਗ ਕਿਹਦੀ ਹੈ, ਕਿਹਨੇ ਦਿੱਤੀ ਹੈ ਦਸਤਾਰ? ਇਹ ਦਸਤਾਰ ਸਾਹਿਬਜ਼ਾਦਿਆਂ ਦੀਆਂ ਆਂਦਰਾਂ ਦਾ ਤਾਣਾ ਤੇ ਪੇਟਾ ਪਾ ਕੇ ਬਣੀ ਹੈ। ਇਹ ਕੱਪੜਾ ਨਹੀਂ ਹੈ, ਇਹ ਤਾਣਾ ਪੇਟਾ ਆ, ਉਹਨਾਂ ਦੀਆਂ ਆਂਦਰਾਂ ਦਾ ਬਣਿਆ ਹੋਇਆ।
ਸਹੀ ਇਹ ਹੋਣਾ ਚਾਹੀਦਾ ਸੀਗਾ, ਜਿਸ ਦਿਨ ਪਰਿਵਾਰ ਵਿਛੋੜਾ ਹੋਇਆ ਉਸ ਦਿਨ ਸਰਕਾਰ ਨੂੰ ਵੱਖ-ਵੱਖ ਥਾਵਾਂ ਤੇ ਗੁਰਦੁਆਰਿਆਂ ਦੇ ਵਿੱਚ ਸਾਥ ਦੇਣਾ ਚਾਹੀਦਾ ਸੀਗਾ ਕਿ ਸਮਾਗਮ ਕਰਾਉਣ।
ਤੁਸੀਂ ਇਹ ਦੇਖੋ ਵੀ ਸਰਕਾਰ ਕਿੰਨੀ ਸਿਆਣੀ ਆ ਕਿ ਪਿਛਲੀ ਵਾਰੀ ਜੇ ਸਹਿਯੋਗ ਦੇਣ ਲੱਗੇ ਤੇ ਮਾਤਮੀ ਧੁਨ ਵਜਾਉਣੀ ਸ਼ੁਰੂ ਕਰਤੀ। ਵੀ ਇਹਨਾਂ ਦਾ ਸਹਿਯੋਗ ਦੇਣ ਦਾ ਤਰੀਕਾ ਹੈ, ਪਤਾ ਹੀ ਨਹੀਂ ਹੈ ਧਾਰਮਿਕ ਚੀਜ਼ਾਂ ਕਿਵੇਂ ਹੁੰਦੀਆਂ, ਰੀਤੀ ਰਿਵਾਜ ਕੀ ਹੁੰਦੇ ਨੇ। ਬਸ ਉਹ ਮੂਰਖਾਂ ਦੀ ਜੰਜ ਇਕੱਠੀ ਕੀਤੀ ਹੈ, ਕਿਸੇ ਨੂੰ ਪਤਾ ਹੀ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਮੈਂ ਆਪਣੀ ਕੌਮ ਦੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਤੁਸੀਂ ਫਤਿਹਗੜ੍ਹ ਸਾਹਿਬ ਜਾਣਾ, ਉੱਥੇ ਦਸਤਾਰਾਂ ਵੀ ਮਿਲਦੀਆਂ, ਪਰ ਉੱਥੇ ਅਣਖ ਤੇ ਗੈਰਤ ਵੀ ਮਿਲਦੀ ਹੈ।
ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਨੀ ਹੈ, ਉਹਨਾਂ ਦੀ ਉਮਰ ਪੰਜ ਤੇ ਸੱਤ ਸਾਲ ਦੀ ਹੈ ਤੇ ਉੱਥੇ ਅਣਖ ਤੇ ਗੈਰਤ ਦਾ ਲੰਗਰ ਲੱਗਣਾ। ਹੁੱਲੜਬਾਜੀ ਦੇ ਰੂਪ 'ਚ ਨਹੀਂ ਜਾਣਾ, ਮੇਲਾ ਵੇਖਣ ਦੇ ਰੂਪ 'ਚ ਨਹੀਂ ਜਾਣਾ। ਜਾ ਕੇ ਬੈਠਿਓ, ਅੱਖਾਂ ਬੰਦ ਕਰਕੇ ਮਹਿਸੂਸ ਕਰਿਓ ਵੀ ਉਵੇਂ ਹੀ ਠੰਡਾ ਬੁਰਜ ਹੈ, ਓਨੀ ਠੰਡ ਹੈ, ਛੋਟੀ ਜਿਹੀ ਉਮਰ ਹੈ, ਸਰੀਰ ਤੇ ਬਹੁਤੇ ਕੱਪੜੇ ਵੀ ਨਹੀਂ, ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਸੀ। ਠੰਡੇ ਬੁਰਜ 'ਚ ਮਾਤਾ ਜੀ ਬੈਠੇ ਸੀ, ਬਜ਼ੁਰਗ ਅਵਸਥਾ 'ਚ ਬੱਚੇ ਸਨ। ਜਿਹੜੀ ਅਣਖ ਤੇ ਗੈਰਤ ਉਹਨਾਂ ਨੇ ਰੱਖੀ, ਸ਼ਹਾਦਤਾਂ ਦੇਤੀਆਂ, ਸਿਰ ਨਹੀਂ ਝੁਕਾਇਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਉਹਨਾਂ ਕੋਲੋਂ ਮੰਗਿਓ ਇਹ ਦਾਤ ਕਿ ਤੁਹਾਡੀ ਸਿੱਖੀ ਵੀ ਕੇਸਾਂ ਤੇ ਸਵਾਸਾਂ ਸਹਿਤ ਨਿਭੇ, ਤੁਹਾਡਾ ਵੀ ਪ੍ਰੇਮ ਸਿੱਖੀ ਨਾਲ ਓਨਾ ਹੋਵੇ।
ਸਤਿ ਸ਼੍ਰੀ ਅਕਾਲ, Surkhab Tv ਦੇ ਨਾਲ ਜੁੜੇ ਹੋ, ਮੈਂ ਦਮਨਦੀਪ ਸਿੰਘ। ਇੱਕੀ ਤਰੀਕ ਜਿਸ ਦਿਨ ਸ਼ਹੀਦੀ ਦਿਨਾਂ ਦੇ ਵਿੱਚ ਇਲੈਕਸ਼ਨਾਂ ਦੀ ਤਰੀਕ ਰੱਖੀ ਗਈ ਹੈ, ਆਖਰਕਾਰ ਇਹਨਾਂ ਦਿਨਾਂ ਦੇ ਵਿੱਚ ਸਿੱਖ ਕੌਮ ਰੋਸ ਦੇ ਨਾਲ ਸ਼ਹਾਦਤਾਂ ਨੂੰ ਯਾਦ ਕਰਦੀ ਹੈ ਅਤੇ ਕਿਸੇ ਵੀ ਤਰ੍ਹਾਂ ਦਾ ਖੁਸ਼ੀ ਦਾ ਪ੍ਰੋਗਰਾਮ ਨਹੀਂ ਰੱਖਿਆ ਜਾਂਦਾ ਤੇ ਨਾ ਹੀ ਘਰ ਦੇ ਵਿੱਚ ਮਿੱਠਾ ਬਣਦਾ ਤੇ ਨਾ ਹੀ ਕੋਈ ਐਸਾ ਮਿੱਠਾ ਵੰਡਿਆ ਜਾਂਦਾ। ਪਰ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਵੰਡੀ ਜਾਏਗੀ, ਮਿੱਠਾ ਵੀ ਜਿਹੜਾ ਜਿੱਤਣ ਤੋਂ ਬਾਅਦ ਦਿੱਤਾ ਜਾਏਗਾ ਤੇ ਖੁਸ਼ੀ ਦੇ ਨਾਲ ਢੋਲ ਵੀ ਵਜਾਉਣਗੇ। ਆਖਰਕਾਰ ਜਿਹੜੇ ਦਿਨ ਸ਼ਹਾਦਤਾਂ ਨੂੰ ਯਾਦ ਕਰਨ ਦੇ ਹੁੰਦੇ ਆ, ਆਪਣੇ ਬੱਚਿਆਂ ਨੂੰ ਇਤਿਹਾਸ ਯਾਦ ਕਰਾਉਂਦੇ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਅਸੀਂ ਖੁਸ਼ੀ ਦੇ ਪ੍ਰੋਗਰਾਮ ਕਿਵੇਂ ਮਨਾ ਸਕਦੇ ਹਾਂ? ਸਵਾਲ ਜ਼ਰੂਰ ਖੜੇ ਹੁੰਦੇ ਆ ਸਰਕਾਰ ਤੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਯੂਐਸਐਸਐਫ ਦੇ ਪ੍ਰਧਾਨ ਜੁਗਰਾਜ ਸਿੰਘ ਮਝੈਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹਾਂਗਾ, ਸਰਕਾਰ ਇੰਨੀ ਤਾਂ ਬੱਚੀ ਨਹੀਂ ਹੈ ਕਿ ਉਹਨਾਂ ਨੂੰ ਉਸ ਚੀਜ਼ ਬਾਰੇ ਨੌਲੇਜ ਨਾ ਹੋਵੇ ਕਿ ਸ਼ਹੀਦੀ ਦਿਨ ਹੈ। ਸੋ ਮਨਸ਼ਾ ਕੀ ਲੱਗਦੀ ਹੈ ਸਰਕਾਰ ਦੀ ਜੀ?
ਸਰਕਾਰ ਦੀ ਮਨਸ਼ਾ ਤਾਂ ਹਰ ਵਾਰੀ ਸਿੱਖਾਂ ਦੇ ਜਜ਼ਬਾਤਾਂ ਨੂੰ, ਸਿੱਖਾਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਹਿੱਤ ਪੂਰੇ ਕਰਨਾ ਹੀ ਹੁੰਦੀ ਹੈ। ਇੱਥੇ ਪੰਜਾਬ ਸਰਕਾਰ ਨਹੀਂ, ਇੱਥੇ ਐਕਚੁਅਲੀ ਦਿੱਲੀ ਸਰਕਾਰ ਚੱਲ ਰਹੀ ਹੈ, ਕਿਉਂਕਿ ਅਸੀਂ ਪੋਸਟਰਾਂ 'ਤੇ ਪੜ੍ਹਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ, ਕਿਤੇ ਲਿਖਿਆ ਸੀ ਇੱਕ ਮੌਕਾ ਭਗਵੰਤ ਮਾਨ ਨੂੰ, ਕਿਸੇ ਪੰਜਾਬ ਦੇ ਲੀਡਰ ਨੂੰ। ਇਹ ਕੇਜਰੀਵਾਲ ਦਾ ਮੌਕਾ, ਤੇ ਕੇਜਰੀਵਾਲ ਨੂੰ ਜਦੋਂ ਸੂਟ ਲੱਗੂਗਾ, ਜਦੋਂ ਉਹਨੂੰ ਫਾਇਦਾ ਲੱਗੂਗਾ, ਉਹ ਉਦੋਂ ਪੰਜਾਬ 'ਚ ਚੋਣਾਂ ਕਰਾਊਗਾ। ਫਰਵਰੀ ਦੇ ਵਿੱਚ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਤੇ ਉਹਨੂੰ ਇਹ ਬਾਨਵੇਂ ਤਰਿਆਨਵੇਂ ਗੂੰਗੇ ਜਿਹੜੇ ਉੱਥੇ ਚਾਹੀਦੇ ਆ ਦਿੱਲੀ ਵੋਟਾਂ 'ਚ ਪ੍ਰਚਾਰ ਕਰਨ ਵਾਸਤੇ। ਤੇ ਜੇ ਇਹਨਾਂ ਦਿਨਾਂ 'ਚ ਵੋਟਾਂ ਨਹੀਂ ਕਰਵਾਈਆਂ ਤੇ ਵੋਟਾਂ ਜਨਵਰੀ 'ਚ ਹੋਣਗੀਆਂ। ਜਨਵਰੀ ਦੇ ਵਿੱਚ ਹੋਣ ਦੇ ਨਾਲ ਜਿਹੜਾ ਉੱਥੇ ਚੋਣ ਪ੍ਰਭਾ ਪ੍ਰਚਾਰ ਹੈ ਉਹਦਾ ਪ੍ਰਭਾਵਿਤ ਹੁੰਦਾ। ਉਹ ਚਾਹੁੰਦਾ ਕਿ ਛੇਤੀ ਛੇਤੀ ਚੋਣਾਂ ਕਰਾ ਕੇ ਇਹਨਾਂ ਲੋਕਾਂ ਨੂੰ ਉੱਥੇ ਪ੍ਰਚਾਰ ਕਰਨ ਵਾਸਤੇ ਲੈ ਕੇ ਜਾਇਆ ਜਾਏ। ਹੁਣ ਦੁੱਖ ਦੀ ਗੱਲ ਇਹ ਹੈ ਕਿ ਜਦੋਂ ਪਹਿਲਾਂ ਪ੍ਰਧਾਨ ਮੰਤਰੀ ਦੀਆਂ ਚੋਣਾਂ ਹੋਈਆਂ ਤੇ ਉਹਨਾਂ ਦਾ ਰਿਜ਼ਲਟ ਆਉਂਦਾ ਚਾਰ ਜੂਨ ਨੂੰ, ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ ਸੀ। ਸਿੱਖ ਚਾਲੀ ਸਾਲਾ ਮਨਾ ਰਹੇ ਆ ਸਿੱਖਾਂ ਦੇ ਕਤਲੇਆਮ ਦਾ, ਦੂਜੇ ਪਾਸੇ ਸਿੱਖ ਢੋਲ ਵਜਾ ਵਜਾ ਨੱਚ ਰਹੇ ਆ ਚੋਣਾਂ ਦੀ ਖੁਸ਼ੀ ਦੇ ਵਿੱਚ।
ਹਰਮੀਤ ਸਿੰਘ ਕਾਲਕਾ, ਮਨਜਿੰਦਰ ਸਿਰਸਾ ਨੱਚ ਰਿਹਾ ਜੀ।
ਸਾਰੇ ਨੱਚੇ ਨਾ।
ਜੀ।
ਹੁਣ ਅਸੀਂ ਸਾਹਿਬਜ਼ਾਦਿਆਂ ਦੇ ਪਾਵਨ ਦਿਹਾੜੇ ਆ, ਇਹ ਸਿੱਖਾਂ ਦਾ ਰੋਸ ਦੇ ਦਿਨ ਨਹੀਂ, ਇਹ ਗੁਰੂ ਗੋਬਿੰਦ ਸਿੰਘ ਨਾਲ ਜੁੜਨ ਦੇ ਦਿਨ ਆ। ਇਹਨਾਂ ਦਿਨਾਂ 'ਚ ਲੋਕ ਆਪਣੇ ਘਰਾਂ 'ਚ ਬੈੱਡ 'ਤੇ ਨਹੀਂ ਸੌਂਦੇ, ਮੰਜੇ 'ਤੇ ਨਹੀਂ ਸੌਂਦੇ, ਜ਼ਮੀਨ 'ਤੇ ਸੌਂਦੇ ਆ, ਬਾਣੀ ਪੜ੍ਹਦੇ ਆ, ਸਿਮਰਨ ਕਰਦੇ ਆ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ। ਇੱਕ ਤਾਂ ਸਰਦੀ ਦੇ ਦਿਨ ਹੁੰਦੇ ਆ, ਉਵੇਂ ਬੰਦਾ ਘਰੇ ਟਿਕ ਕੇ ਬੈਠਦਾ, ਸਿਮਰਨ ਕਰਦੇ ਆ, ਬਾਣੀ ਪੜ੍ਹਦੇ ਆ, ਗੁਰੂ ਗੋਬਿੰਦ ਸਿੰਘ ਦਾ ਸ਼ੁਕਰ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਤੂੰ ਸਾਡੇ ਲਈ ਆਪਣੇ ਪੁੱਤਰ ਵਾਰ ਦਿੱਤੇ।
ਜੀ।
ਬੜੇ ਵੱਡੇ ਦਿਨ ਨੇ। ਹਸਨ ਤੇ ਹੁਸੈਨ ਕਰਬਲਾ ਦੇ ਮੈਦਾਨ 'ਚ ਮਾਰੇ ਗਏ ਤੇ ਮੁਸਲਮਾਨ ਅਜੇ ਤੱਕ ਮੁਹੱਰਮ ਕੱਢਦੇ ਆ, ਰੋਂਦੇ ਆ।
ਜੀ।
ਤੇ ਸਾਡੇ ਪਾਵਨ ਬਾਬਿਆਂ ਦੀ ਐਡੀ ਵੱਡੀ ਸ਼ਹਾਦਤ ਪੰਜ ਤੇ ਸੱਤ ਸਾਲ ਦੀ ਉਮਰ, ਤੇ ਉਹਨਾਂ ਦਿਨਾਂ 'ਚ ਲੋਕ ਸ਼ਰਾਬਾਂ ਵੰਡਣਗੇ। ਜਿੰਨਾਂ ਦਿਨਾਂ 'ਚ ਅਸੀਂ ਬਾਬਿਆਂ ਨਾਲ ਜੁੜਨਾ, ਉੱਨੀ ਤਰੀਕ ਤੋਂ ਪਰਿਵਾਰ ਵਿਛੋੜਾ ਸਾਹਿਬ ਦਾ ਜੋੜ ਮੇਲਾ ਸ਼ੁਰੂ ਹੋ ਰਿਹਾ, ਜਦੋਂ ਸਰਸਾ ਦੇ ਕੰਢੇ ਤੋਂ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਖੇੜੂ ਖੇਰੂ ਹੁੰਦਾ, ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਚਲੇ ਜਾਂਦੇ ਆ, ਛੋਟੇ ਸਰਹੰਦ ਚਲੇ ਜਾਂਦੇ ਆ।
ਜੀ।
ਤੇ ਉਹ ਸਾਰਾ ਪ੍ਰਸੰਗ ਜਿਹੜਾ ਸਿੱਖਾਂ ਨੇ ਉਹਨਾਂ ਦਿਨਾਂ 'ਚ ਮਹਿਸੂਸ ਕਰਨਾ ਹੁੰਦਾ ਕਿ ਅੱਜ ਸਾਹਿਬਜ਼ਾਦੇ ਇੱਥੇ ਸਨ, ਅੱਜ ਰਾਤ ਸਾਹਿਬਜ਼ਾਦਿਆਂ ਨੇ ਇੱਥੇ ਕੱਟੀ ਸੀ, ਅੱਜ ਦੀ ਰਾਤ ਇੱਥੇ ਕੱਟੀ ਸੀ। ਉਹ ਠੰਡ, ਉਹ ਦਿਨਾਂ ਨੂੰ ਮਹਿਸੂਸ ਕਰਦੇ ਆ ਲੋਕ। ਲੋਕ ਫਤਿਹਗੜ੍ਹ ਸਾਹਿਬ ਜਾ ਜਾ ਕੇ ਦਰਸ਼ਨ ਕਰਦੇ ਆ, ਉੱਥੇ ਠੰਡੇ ਬੁਰਜ ਦੇ ਦੁਆਲੇ ਬਹਿੰਦੇ ਆ, ਉਹ ਠੰਡ ਨੂੰ ਆਪਣੇ ਪਿੰਡੇ 'ਤੇ ਮਹਿਸੂਸ ਕਰਦੇ ਆ, ਬਾਣੀ ਪੜ੍ਹਦੇ ਆ ਵੀ ਧੰਨ ਗੁਰੂ ਸਾਹਿਬ, ਧੰਨ ਉਹਨਾਂ ਦੇ ਸਾਹਿਬਜ਼ਾਦੇ ਜਿਨ੍ਹਾਂ ਦੇ ਕਰਕੇ ਸਾਡੀ ਸਿੱਖੀ ਸਲਾਮਤ ਆ। ਤੇ ਉਹਨਾਂ ਦਿਨਾਂ ਦੇ ਵਿੱਚ ਚੋਣਾਂ ਰੱਖਤੀਆਂ। ਇੱਕ ਤਾਂ ਸਰਕਾਰ ਇਹ ਚਾਹੁੰਦੀ ਹੈ ਕਿ ਸਿੱਖ ਜਾਂ ਤਾਂ ਸਾਹਿਬਜ਼ਾਦਿਆਂ ਦੇ ਦਿਹਾੜੇ ਛੱਡ ਦੇਣ ਮਨਾਉਣੇ ਤੇ ਜਾਂ ਵੋਟਾਂ ਦੇ ਵਿੱਚ ਪਾਰਟੀਸਪੇਟ ਹੀ ਨਾ ਕਰਨ। ਕੀ ਸਿੱਖਾਂ ਦੀਆਂ ਵੋਟਾਂ ਜਿਹੜੀਆਂ ਉਹਨਾਂ ਨੂੰ ਕਿਸੇ ਗਿਣਤੀ 'ਚ ਨਹੀਂ ਗਿਣਦੇ?
ਜੀ।
ਜਾਂ ਤਾਂ ਇਹ ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਸਿੱਖਾਂ ਦੀਆਂ ਵੋਟਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ, ਇਹਨਾਂ ਕਿਹੜੀਆਂ ਪਾਉਣੀਆਂ, ਇਹ ਜਾਂਦੇ ਰਹਿਣ ਆਪਣੇ ਜੋੜ ਮੇਲਿਆਂ 'ਤੇ, ਮਨਾਉਂਦੇ ਰਹਿਣ ਆਪਣੇ ਬਾਬਿਆਂ ਨੂੰ, ਇਹਨਾਂ ਦੀਆਂ ਵੋਟਾਂ ਹੀ ਸ਼ਾਇਦ ਡੇਰੇਦਾਰਾਂ ਦੀਆਂ ਇਹਨਾਂ ਨੂੰ ਵੋਟਾਂ ਚਾਹੀਦੀਆਂ।
ਕੀ ਲੱਗਦਾ ਕਿ ਸਿੱਖਾਂ ਨੂੰ ਸਮਾਗਮਾਂ 'ਚ ਹਟਾਉਣ ਦੀ ਕੋਸ਼ਿਸ਼ ਹੈ ਜਾਂ ਫਿਰ ਸਿੱਖਾਂ ਨੂੰ ਪੋਲੀਟਿਕਸ ਦੇ ਵਿੱਚ ਚਾਹੁੰਦੇ ਨਹੀਂ ਆ ਹੋਣੇ ਚਾਹੀਦੇ?
ਸਿੱਖਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਹੈ, ਸਿੱਖਾਂ ਨੂੰ ਇਗਨੋਰ ਕੀਤਾ ਜਾ ਰਿਹਾ। ਉਹ ਚਾਹੁੰਦੇ ਨਹੀਂ ਕਿ ਸਿੱਖ ਕਿਸੇ ਚੀਜ਼ ਦੇ ਇੰਟਰਫੇਰੈਂਸ ਕਰਨ ਜਾਂ ਸਿੱਖਾਂ ਨੂੰ ਕਿਸੇ ਗਿਣਤੀ ਵਿੱਚ ਨਹੀਂ ਗਿਣਿਆ ਜਾ ਰਿਹਾ। ਅਸੀਂ ਕਹਿੰਦੇ ਪੰਜਾਬ ਦਾ ਸੂਬਾ ਸਿੱਖਾਂ ਦਾ, ਪਰ ਇੱਥੇ ਉਹਨਾਂ ਦਾ ਫਿਕਰ ਕੀਤਾ ਜਾ ਰਿਹਾ ਜਿਨ੍ਹਾਂ ਦਾ ਕ੍ਰਿਸਮਸ ਹੈ, ਵੀ ਕ੍ਰਿਸਮਸ ਤੋਂ ਪਹਿਲਾਂ ਚੋਣਾਂ ਕਰਾ ਲਈਆਂ ਜਾਣ।
ਜੀ।
ਤੇ ਜਿਨ੍ਹਾਂ ਦਾ ਐਡਾ ਵੱਡਾ ਇਤਿਹਾਸ ਆ, ਸ਼ਹੀਦੀ ਪੰਦਰਵਾੜਾ, ਉਹਨਾਂ ਦੀਆਂ ਕੋਈ ਭਾਵਨਾਵਾਂ ਨਹੀਂ। ਇਹ ਚੋਣਾਂ ਪਹਿਲਾਂ ਹੋ ਸਕਦੀਆਂ ਸੀ, ਇਹ ਲੇਟ ਵੀ ਕੀਤੀਆਂ ਜਾ ਸਕਦੀਆਂ ਸੀ, ਪਰ ਸਰਕਾਰ ਬੇ ਜਿੱਦਾਂ ਪਿਛਲੀ ਵਾਰ ਇਹਨਾਂ ਨੇ ਮੂਰਖਾਂ ਨੇ ਕੀ ਕੀਤਾ ਵੀ ਮਾਤਮੀ ਧੁਨ ਵਜਾਈ ਜਾਊਗੀ, ਵੀ ਯਾਰ ਗੁਰੂ ਗੋਬਿੰਦ ਸਿੰਘ ਨੇ ਤਾਂ ਜੈਕਾਰੇ ਗਜਾਏ ਸੀ, ਤੁਸੀਂ ਮਾਤਮੀ ਧੁਨ ਵਜਾ ਰਹੇ ਹੋ, ਸਲਾਮੀ ਦੇਣੀ ਹੈ, ਪੁਲਿਸ ਥਾਂ ਥਾਂ ਦੇ ਉੱਤੇ ਸਲਾਮੀ ਦੇ ਸਕਦੀ ਆ, ਫਾਇਰਿੰਗ ਕਰ ਸਕਦੀ ਹੈ, ਨਗਾਰੇ ਵਜਾਏ ਜਾ ਸਕਦੇ ਆ, ਮਾਤਮੀ ਧੁਨਾਂ ਵਜਾਉਣੀ। ਇਸ ਵਾਰੀ ਨਾ ਉਹਨਾਂ ਨੂੰ ਮਾਤਮੀ ਧੁਨ ਯਾਦ ਰਹੀ ਹੈ, ਨਾ ਸਾਹਿਬਜ਼ਾਦੇ ਯਾਦ ਰਹੇ ਆ। ਇਸ ਵਾਰੀ ਚੋਣਾਂ ਯਾਦ ਨੇ ਤੇ ਚੱਲ ਰਹੀ ਹੈ ਸ਼ਰਾਬ, ਨਸ਼ਾ ਵੰਡਿਆ ਜਾ ਰਿਹਾ ਆਲੇ ਦੁਆਲੇ।
ਜਿੰਨਾ ਕਰਕੇ ਸਾਡੀ ਸਿੱਖੀ ਸਲਾਮਤ ਹੈ, ਉਹੀ ਸਿੱਖ ਰੈਲੀਆਂ ਦੇ ਵਿੱਚ ਰੈਲੀਆਂ ਦਾ ਸਾਥ ਦੇਣਗੇ। ਲੱਗਦਾ ਨਹੀਂ ਉਹਨਾਂ ਨੂੰ ਸਮਾਗਮ ਕਰਾ ਕੇ ਬੱਚਿਆਂ ਨੂੰ ਇਤਿਹਾਸ ਦੱਸਣਾ ਚਾਹੀਦਾ, ਨਾ ਕਿ ਰੈਲੀਆਂ ਦੇ ਵਿੱਚ ਸ਼ਰਾਬ ਵੰਡਣੀ, ਘਰ ਘਰ ਜਾ ਕੇ ਵੋਟਾਂ ਮੰਗਣੀਆਂ ਇਹਨਾਂ ਦਿਨਾਂ ਦੇ ਵਿੱਚ?
ਸਿੱਖ ਦਾ ਤੇ ਫਰਜ਼ ਹੀ ਇਹ ਬਣਦਾ ਨਾ ਕਿ ਇਹਨਾਂ ਦਿਨਾਂ ਦੇ ਵਿੱਚ ਬਾਣੀ ਪੜ੍ਹੀ ਜਾਵੇ, ਵੱਧ ਤੋਂ ਵੱਧ ਸਿਮਰਨ ਕੀਤਾ ਜਾਵੇ, ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾਏ, ਦੱਸਿਆ ਜਾਏ ਕਿ ਸਾਡੇ ਬਾਬਿਆਂ ਨਾਲ ਵਾਪਰਿਆ ਕੀ, ਇਹਨਾਂ ਦਿਨਾਂ 'ਚ ਹੋਇਆ ਕੀ, ਸਾਡਾ ਇਹਨਾਂ ਦਿਨਾਂ ਨਾਲ ਕੀ ਸੰਬੰਧ ਆ, ਗੁਰੂ ਗੋਬਿੰਦ ਸਿੰਘ ਨਾਲ ਸਾਡਾ ਕੀ ਰਿਸ਼ਤਾ ਤੇ ਗੁਰੂ ਗੋਬਿੰਦ ਸਿੰਘ ਨੇ ਸਾਡੇ ਲਈ ਕੀ ਕੁਝ ਕੁਰਬਾਨ ਕਰ ਦਿੱਤਾ ਆ। ਇਸ ਖਾਲਸੇ ਪੰਥ ਨੂੰ ਸਜਾਉਣ ਦੀ ਖਾਤਰ, ਸਾਡੇ ਸਿਰਾਂ 'ਤੇ ਪੱਗਾਂ ਬੰਨ੍ਹਣ ਦੀ ਖਾਤਰ ਸਾਡੇ ਲਈ ਕੀ ਕੁਝ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਿੰਡੇ 'ਤੇ ਝੱਲਿਆ, ਉਹ ਬੱਚਿਆਂ ਨੂੰ ਦੱਸਣਾ ਇਹਨਾਂ ਦਿਨਾਂ ਦੇ ਵਿੱਚ। ਪਰ ਇਹਨਾਂ ਦਿਨਾਂ ਦੇ ਵਿੱਚ ਜੇ ਸਿੱਖ ਵੋਟਾਂ ਵਾਲੇ ਪਾਸੇ, ਚੌਧਰਾਂ ਵਾਲੇ ਪਾਸੇ, ਇਹਨਾਂ ਚੀਜ਼ਾਂ ਵਾਲੇ ਪਾਸੇ ਲੱਗੇ ਰਹਿਣਗੇ ਤੇ ਇਹਦੇ ਇੱਕ ਇੱਕ ਕਾਰਨ ਸਿੱਖੀ 'ਚ ਵੀ ਢਿਲਾਈ ਹੈ, ਸਿੱਖੀ 'ਚ ਢਿਲਾਈ ਹੈ। ਸਰਕਾਰ ਤਾਂ ਸਾਡੀਆਂ ਜਿਹੜੀਆਂ ਗੱਲਾਂ ਉਹ ਨਹੀਂ ਮੰਨਦੀ, ਕਿਸੇ ਪਾਰਟੀ ਨੇ ਇਸ ਚੀਜ਼ ਦਾ ਇਤਰਾਜ਼ ਨਹੀਂ ਕੀਤਾ, ਮੈਨੂੰ ਇਹ ਦੁੱਖ ਆ। ਨਾ ਅਕਾਲੀ ਦਲ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਨਾ ਹੋਰ ਕਿਸੇ ਪਾਰਟੀ ਨੇ ਸੱਚ ਸਿੱਖਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕੀਤੀ ਹੈ। ਐਸ ਜੀ ਪੀ ਸੀ ਦੇ ਪ੍ਰਧਾਨ ਨੇ ਜ਼ਰੂਰ ਵਿਰੋਧ ਕੀਤਾ ਇਸ ਚੀਜ਼ ਦਾ, ਪਰ ਹੋਰ ਕਿਸੇ ਵੀ ਸਿਆਸੀ ਪਾਰਟੀ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ। ਇਹ ਬੜੀ ਵੱਡੀ ਦੁੱਖ ਦੀ ਗੱਲ ਹੈ ਵੀ ਤੁਸੀਂ ਯਾਰ ਸਾਡੀਆਂ ਭਾਵਨਾਵਾਂ ਨੂੰ ਸਮਝਦੇ ਕੱਖ ਨਹੀਂ।
ਅੱਜ ਕਈਆਂ ਪਾਰਟੀਆਂ ਦੇ, ਕਾਂਗਰਸ ਦੀ ਗੱਲ ਕਰ ਲਈ, ਉਹਨਾਂ ਦਾ ਲੀਡਰ ਘਰੋਂ ਚੱਕਿਆ ਗਿਆ ਤਾਂ ਉਹਨਾਂ ਨੇ ਰੌਲਾ ਪਾ ਦਿੱਤਾ ਹਰ ਲੀਡਰ ਨੇ ਕਿ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਕਿ ਉਦੋਂ ਨਿੰਦਾ ਯਾਦ ਨਹੀਂ ਆਈ ਕਿ ਇਲੈਕਸ਼ਨਾਂ ਸ਼ਹੀਦੀ ਦਿਨਾਂ ਦੇ ਵਿੱਚ ਰੱਖੀਆਂ ਗਈਆਂ, ਜਾਂ ਪਾਰਲੀਮੈਂਟ ਦੇ ਵਿੱਚ ਜਦ ਪੰਜਾਬ ਨੂੰ ਦਰਸਾਉਣਾ ਹੁੰਦਾ ਤਾਂ ਦੱਸਿਆ ਜਾਂਦਾ ਕਿ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਉਹਨਾਂ ਪੰਜਾਬ ਬਣਿਆ, ਫਿਰ ਉਹ ਉਦੋਂ ਕਿਉਂ ਨਹੀਂ ਪੰਜਾਬ ਯਾਦ ਆਉਂਦਾ, ਉਦੋਂ ਕਿਉਂ ਨਹੀਂ ਸਾਹਿਬਜ਼ਾਦੇ ਯਾਦ ਆਉਂਦੇ ਜੀ?
ਤੁਸੀਂ ਇਹ ਦੇਖੋ ਜੀ, ਚੌਧਰ ਦੀ ਭੁੱਖ ਬੰਦੇ ਨੂੰ ਅੰਨ੍ਹਾ ਕਰ ਦਿੰਦੀ ਹੈ। ਬੰਦਾ ਚੌਧਰ ਦੀ ਭੁੱਖ ਲਈ ਗਧੇ ਨੂੰ ਵੀ ਪਿਓ ਕਹਿ ਦਿੰਦਾ, ਸਭ ਕੁਝ ਕਰ ਦਿੰਦਾ। ਇਹ ਚੌਧਰ ਦੇ ਭੁੱਖੇ ਨੇ, ਇਹਨਾਂ ਲਈ ਸਿੱਖੀ, ਜਜ਼ਬਾਤ, ਰਹਿਤ ਮਰਿਆਦਾ, ਗੁਰ ਇਤਿਹਾਸ ਇਹਨਾਂ ਲਈ ਛੋਟੀਆਂ ਗੱਲਾਂ ਨੇ। ਇਹਨਾਂ ਚੀਜ਼ਾਂ ਨੂੰ ਸਮਝਦੇ ਨਹੀਂ, ਇਹਨਾਂ ਲਈ ਇਹ ਚੀਜ਼ਾਂ ਛੋਟੀਆਂ ਨੇ। ਇਹਨਾਂ ਨੂੰ ਇਹ ਪਤਾ ਕਿ ਕਿਵੇਂ ਕਾਬਜ ਹੋਣਾ, ਕਿਵੇਂ ਠੱਗੀਆਂ ਮਾਰਨੀਆਂ, ਕਿਵੇਂ ਸਰਮਾਇਆ ਇਕੱਠਾ ਕਰਨਾ। ਸਿਧਾਂਤ ਤੇ ਖੁਸ਼ੀ, ਗੁਰੂ ਪਾਤਸ਼ਾਹ ਦੀ ਖੁਸ਼ੀ ਇਹਨਾਂ ਲਈ ਮਾਇਨੇ ਨਹੀਂ ਰੱਖਦੀ। ਇੱਕ ਤਾਂ ਬੰਦਾ ਨਾਸਤਕ ਹੁੰਦਾ ਨਾ, ਤੇ ਉਹਦੇ ਵਿੱਚ ਥੋੜ੍ਹੀਆਂ ਬਹੁਤ ਐਥਿਕਸ ਹੁੰਦੀਆਂ ਕਿ ਹਾਂ ਮੈਂ ਆਹ ਕੰਮ ਕਰਨਾ, ਨਹੀਂ ਕਰਨਾ। ਇਸ ਤਾਂ ਉਹ ਵੀ ਹੈ ਨਹੀਂ। ਨਾ ਇਹ ਨਾਸਤਕ ਨੇ, ਨਾ ਆਸਤਕ ਨੇ, ਨਾ ਇਹਨਾਂ ਦੀਆਂ ਕੋਈ ਨੈਤਿਕ ਕਦਰਾਂ ਕੀਮਤਾਂ ਨੇ, ਸਮਝਦੇ ਕੁਝ ਨਹੀਂ। ਸਿਰਫ ਆਪਣੇ ਚੌਧਰ ਦੇ ਨਾਲ ਪਿਆਰ ਆ ਕਿ ਕਿਵੇਂ ਕਰਕੇ ਚੌਧਰ ਮਿਲ ਜਾਏ।
ਇੱਕ ਮਸਲਾ ਇਹ ਵੀ ਬਣਿਆ ਹੋਇਆ ਹੈ ਕਿ ਜਦ ਸੂਬੇ ਦੀ ਕਚਹਿਰੀ ਲੱਗਦੀ ਹੈ ਤਾਂ ਸਾਹਿਬਜ਼ਾਦਿਆਂ ਨੂੰ ਛੋਟੇ ਬੂਹੇ ਥਾਣੀ ਲੰਘਾਇਆ ਜਾਂਦਾ ਤਾਂ ਜੋ ਸਿਰ ਝੁਕਾ ਕੇ ਆਉਣ, ਪਰ ਉਹ ਸਿਰ ਝੁਕਾਉਂਦੇ ਨਹੀਂ ਹੈ। ਦੱਸਦੇ ਹੈ ਕਿ ਸਾਡਾ ਸਿਰ ਕਿੰਨਾ ਕੁ ਉੱਚਾ, ਸਾਡੀ ਦਸਤਾਰ ਦਾ ਮੁੱਲ ਕੀ ਹੈ। ਪਰ ਇਸੇ ਚੋਣਾਂ ਦੇ ਵਿੱਚ ਦਸਤਾਰ ਸਜਾਈ ਜਾਏਗੀ, ਜਿੱਤਣ ਤੋਂ ਬਾਅਦ ਉਹੀ ਦਸਤਾਰ ਛੱਡ ਕੇ ਤੇ ਨਾਈ ਦੀ ਦੁਕਾਨ ਤੇ ਬੈਠੇ ਹੋਵਾਂਗੇ ਜੀ ਅਸੀਂ।
ਇਹੋ ਕੁਝ ਆ। ਤੁਸੀਂ ਦੇਖੋ ਕਿ ਟ੍ਰੈਡੀਸ਼ਨ ਬਣਾਤੀ ਨਾ, ਦਸਤਾਰ ਦੀ ਵੈਲਿਊ ਕੀ ਹੈ। ਕੇਜਰੀਵਾਲ ਆਉਂਦਾ, ਚੁੱਕ ਕੇ ਉਹਦੇ ਸਿਰ ਤੇ ਪੱਗ ਬੰਨ੍ਹ ਦਿੰਦੇ ਆ। ਉਹ ਵੀਡੀਓ ਦੇਖੀ, ਐ ਲਾਹ ਕੇ ਪਿੱਛੇ ਸੁੱਟ ਰਿਹਾ। ਉਹਨਾਂ ਨੂੰ ਕੀ ਮੁੱਲ ਆ ਯਾਰ ਤੁਹਾਡੀ ਪੱਗ ਦਾ? ਉਹਨਾਂ ਦੇ ਗੁਰੂ ਨੇ ਥੋੜਾ ਸ਼ਹਾਦਤਾਂ ਦਿੱਤੀਆਂ। ਉਹਨਾਂ ਦਾ ਬਾਬਾ ਫਤਿਹ ਸਿੰਘ ਨਾਲ ਕੀ ਰਿਸ਼ਤਾ? ਨਰਿੰਦਰ ਮੋਦੀ ਦਾ ਕੀ ਰਿਸ਼ਤਾ ਬਾਬਾ ਫਤਿਹ ਸਿੰਘ ਨਾਲ, ਬਾਬਾ ਜ਼ੋਰਾਵਰ ਸਿੰਘ ਨਾਲ? ਸਿੱਖਾਂ ਨੂੰ ਪਤਾ ਹੋਣਾ ਚਾਹੀਦਾ ਇਹ ਪੱਗ ਦਾ ਮੁੱਲ ਕੀ ਹੈ। ਇਹ ਪੱਗ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ। ਮਹਾਰਾਣਾ ਪ੍ਰਤਾਪ ਇੱਕ ਵਾਰੀ ਜੰਗਲ ਦੇ ਵਿੱਚ ਬੈਠਾ ਲੁਕਿਆ ਹੋਇਆ ਤੇ ਕੋਈ ਮਰਾਸੀ ਆ ਗਿਆ ਉੱਥੇ, ਤੇ ਆ ਕੇ ਮਹਾਰਾਣੇ ਪ੍ਰਤਾਪ ਨੂੰ ਦੁਆ ਸਲਾਮ ਕੀਤੀ। ਦੁਆ ਸਲਾਮ ਕੀਤੀ ਮਹਾਰਾਣੇ ਪ੍ਰਤਾਪ ਨੂੰ, ਤੇ ਮਹਾਰਾਣਾ ਪ੍ਰਤਾਪ ਕਹਿੰਦਾ ਕਿ ਤੇਰੇ ਲਈ, ਤੈਨੂੰ ਦੇਣ ਲਈ ਮੇਰੇ ਕੋਲ ਅੱਜ ਕੁਝ ਨਹੀਂ। ਉਹ ਕਹਿੰਦਾ ਜੀ ਸਾਰੀ ਜ਼ਿੰਦਗੀ ਤੁਹਾਡੇ ਘਰ ਦਾ ਖਾਧਾ, ਕੋਈ ਨਹੀਂ, ਅੱਜ ਮਾੜਾ ਸਮਾਂ ਆ ਗਿਆ ਤੇ ਕੋਈ ਗੱਲ ਨਹੀਂ, ਪਰ ਕਹਿੰਦਾ ਮੇਰੇ ਕੋਲ ਇੱਕ ਕੀਮਤੀ ਚੀਜ਼ ਹੈ, ਮੈਂ ਤੈਨੂੰ ਦਿੰਨਾ, ਵੇਖੀ ਇਹਨੂੰ ਲਾਜ ਨਾ ਲੱਗਣ ਦੇਈਂ। ਉਹ ਕਹਿੰਦਾ ਜੀ ਦੇ ਦਿਓ। ਉਹਨੇ ਸਿਰ ਤੋਂ ਪੱਗ ਲਾਹ ਕੇ ਦਿੱਤੀ, ਫਟੀ ਹੋਈ ਸੀ, ਲੁੱਕ ਕੇ ਰਹਿ ਰਿਹਾ ਸੀ, ਪਰ ਪੱਗ ਤੇ ਪੱਗ ਹੀ ਹੈ ਨਾ ਆਖਰ। ਲਾਹ ਕੇ ਦਿੱਤੀ, ਉਹ ਪੱਗ ਲੈ ਕੇ ਘਰੇ ਆ ਗਿਆ ਆਪਣੇ। ਘਰ ਵਾਲੀ ਕਹਿੰਦੀ ਵੀ ਇਹ ਕੀ ਚੁੱਕ ਲਿਆਏ ਹੋ, ਇਹ ਤਾਂ ਫਟੀ ਹੋਈ ਹੈ। ਕਹਿੰਦਾ ਇਹ ਫਟੀ ਨਹੀਂ ਆ, ਇਹ ਮਹਾਰਾਣੇ ਪ੍ਰਤਾਪ ਦੀ ਪੱਗ ਆ। ਕਹਿੰਦਾ ਉਹਦੀ ਪੱਗ ਆ। ਕਹਿੰਦੀ ਵੀ ਇਹਦਾ ਕੀ ਮੁੱਲ ਆ? ਕਹਿੰਦਾ ਇਹਦਾ ਬੜਾ ਮੁੱਲ ਆ, ਜਦੋਂ ਮੈਂ ਜਾ ਕੇ ਬਾਦਸ਼ਾਹ ਨੂੰ ਦੱਸਾਂਗਾ ਨਾ ਕਿ ਮਹਾਰਾਣਾ ਪ੍ਰਤਾਪ ਜਿਹੜਾ ਬਾਗੀ ਜਿਹਨੂੰ ਲੱਭਦਾ ਫਿਰਦਾ ਉਹਦੀ ਪੱਗ ਆ, ਤੇ ਫਲਾਣੀ ਥਾਂ ਬੈਠਾ ਨੂੰ ਫੜ ਲਓ, ਮੈਨੂੰ ਇਨਾਮ ਮਿਲੂਗਾ। ਸਵੇਰ ਹੋਈ, ਪੱਗ ਬੰਨ੍ਹ ਕੇ ਤੁਰ ਪਿਆ, ਰਾਜੇ ਦੇ ਮਹਿਲ ਦੇ ਵਿੱਚ ਗਿਆ। ਹੁਣ ਜਾ ਕੇ ਉੱਥੇ ਗੱਲ ਚੇਤਾ ਆ ਗਈ ਮਹਾਰਾਣੇ ਪ੍ਰਤਾਪ ਦੇ ਵੀ ਵੇਖੀ ਇਹ ਪੱਗ ਨੂੰ ਲਾਜ ਨਾ ਲਾ ਦੀਂ, ਤੇ ਉਹ ਸਲਾਮ ਕਰਨੀ ਪੈਣੀ ਸੀ, ਰਾਜੇ ਨੂੰ ਸਲਾਮ ਕਰਨੀ ਪੈਣੀ ਸੀ ਉੱਥੇ। ਤੇ ਜਦੋਂ ਮਹਾਰਾਣੇ ਪ੍ਰਤਾਪ ਦੇ ਦਰਬਾਰ, ਮਹਾਰਾਣੇ ਦੀ ਪੱਗ ਬੰਨ੍ਹ ਕੇ ਉਹ ਮਰਾਸੀ ਗਿਆ ਨਾ ਅੰਦਰ, ਉਹਨੇ ਕੀ ਕੀਤਾ ਵੀ ਪੱਗ ਲਾਹ ਲਈ ਹੱਥ ਦੇ ਨਾਲ, ਉੱਚੀ ਪੱਗ ਫੜ ਲਈ ਐ ਤੇ ਆਪਣਾ ਸਿਰ ਝੁਕਾ ਕੇ ਸਲਾਮ ਕਰਕੇ ਫਿਰ ਪੱਗ ਸਿਰ ਤੇ ਰੱਖ ਲਈ। ਰਾਜਾ ਕਹਿੰਦਾ ਵੀ ਇਹ ਕਿਹੜਾ ਨਵਾਂ ਤਰੀਕਾ ਸਿੱਖ ਆਇਆ ਤੂੰ, ਵੀ ਤੂੰ ਪੱਗ ਫੜ ਕੇ ਉੱਚੀ ਕਰ ਲਈ ਆ, ਸਲਾਮ ਕਰਤੀ। ਉਹ ਕਹਿੰਦਾ ਜੀ ਮੈਂ ਝੁਕ ਸਕਦਾ, ਇਹ ਪੱਗ ਨਹੀਂ ਝੁਕ ਸਕਦੀ, ਇਹ ਪੱਗ ਮਹਾਰਾਣੇ ਪ੍ਰਤਾਪ ਦੀ ਆ, ਮੈਂ ਤੇ ਰੋਜ਼ ਤੁਹਾਡੇ ਦਰ ਤੇ ਝੁਕਣਾ, ਪਰ ਉਹਨੇ ਮੈਨੂੰ ਕਿਹਾ ਸੀ ਵੀ ਇਹ ਪੱਗ ਨੂੰ ਲਾਜ ਨਾ ਲੱਗਣ ਦੇਈਂ। ਕਹਿੰਦਾ ਫਿਰ ਹੁਣ ਦੱਸ ਦੇ। ਕਹਿੰਦਾ ਹੁਣ ਭਾਵੇਂ ਪੁੱਠੀ ਖੱਲ ਲਾਹ ਦੇ, ਹੁਣ ਨਹੀਂ ਦੱਸਦਾ। ਕਹਿੰਦਾ ਅਣਖ ਕਿਹਨੇ ਦਿੱਤੀ? ਕਹਿੰਦਾ ਇਹ ਪੱਗ ਨੇ ਦਿੱਤੀ। ਕੁਝ ਘੜੀਆਂ ਸਿਰ ਤੇ ਪੱਗ ਬੰਨ੍ਹ ਕੇ ਜੇ ਉਹ ਮਰਾਸੀ ਸ਼ਹਾਦਤ ਪਾ ਸਕਦਾ, ਤੇ ਸਾਡੇ ਲੋਕਾਂ ਨੂੰ ਕੀ ਹੋ ਗਿਆ? ਸਾਨੂੰ ਪੱਗ ਦਾ ਮੁੱਲ ਨਹੀਂ ਪਤਾ? ਗੁਰੂ ਗੋਬਿੰਦ ਸਿੰਘ ਦੀ ਦਿੱਤੀ ਪੱਗ ਆ, ਸਾਹਿਬਜ਼ਾਦਿਆਂ ਦੀ ਦਿੱਤੀ ਪੱਗ ਆ। ਤੁਸੀਂ ਵੋਟਾਂ ਦੇ ਦਿਨਾਂ 'ਚ ਪੱਗਾਂ ਬੰਨ੍ਹ ਕੇ ਸ਼ਰਾਬਾਂ ਪੀਂਦੇ ਹੋ, ਸ਼ਰਾਬਾਂ ਵੰਡਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਕੋਈ ਲੀਡਰ ਆਉਂਦਾ ਆ ਮੋਨਾ ਘੋਨਾ, ਉਹਦੇ ਸਿਰ ਤੇ ਪੱਗ ਰੱਖ ਦਿੰਦੇ ਹੋ, ਉਹ ਵੀ ਟੋਪੀ ਵਾਂਗ ਲਾਹ ਕੇ ਸੁੱਟ ਦਿੰਦਾ, ਤੁਹਾਨੂੰ ਦੁੱਖ ਨਹੀਂ ਲੱਗਦਾ? ਇਹ ਪੱਗ ਕਿਹਦੀ ਹੈ, ਕਿਹਨੇ ਦਿੱਤੀ ਹੈ ਦਸਤਾਰ?
ਇਹ ਦਸਤਾਰ ਸਾਹਿਬਜ਼ਾਦਿਆਂ ਦੀਆਂ ਆਂਦਰਾਂ ਦਾ ਤਾਣਾ ਤੇ ਪੇਟਾ ਪਾ ਕੇ ਬਣੀ ਹੈ। ਇਹ ਕੱਪੜਾ ਨਹੀਂ ਹੈ, ਇਹ ਤਾਣਾ ਪੇਟਾ ਆ, ਉਹਨਾਂ ਦੀਆਂ ਆਂਦਰਾਂ ਦਾ ਬਣਿਆ ਹੋਇਆ। ਇਹ ਏਡਾ ਮੁੱਲ ਆ।
ਮੇਰੇ ਖਿਆਲ ਸਹੀ ਸਹੀ ਇਹ ਹੋਣਾ ਚਾਹੀਦਾ ਸੀਗਾ, ਜਿਸ ਦਿਨ ਪਰਿਵਾਰ ਵਿਛੋੜਾ ਹੋਇਆ ਉਸ ਦਿਨ ਸਰਕਾਰ ਨੂੰ ਵੱਖ-ਵੱਖ ਥਾਵਾਂ ਤੇ ਗੁਰਦੁਆਰਿਆਂ ਦੇ ਵਿੱਚ ਸਾਥ ਦੇਣਾ ਚਾਹੀਦਾ ਸੀਗਾ ਕਿ ਸਮਾਗਮ ਕਰਾਉਣ।
ਤੁਸੀਂ ਇਹ ਦੇਖੋ ਵੀ ਸਰਕਾਰ ਕਿੰਨੀ ਸਿਆਣੀ ਆ ਕਿ ਪਿਛਲੀ ਵਾਰੀ ਜੇ ਸਹਿਯੋਗ ਦੇਣ ਲੱਗੇ ਤੇ ਮਾਤਮੀ ਧੁਨ ਵਜਾਉਣੀ ਸ਼ੁਰੂ ਕਰਤੀ। ਵੀ ਇਹਨਾਂ ਦਾ ਸਹਿਯੋਗ ਦੇਣ ਦਾ ਤਰੀਕਾ ਹੈ, ਪਤਾ ਹੀ ਨਹੀਂ ਹੈ ਧਾਰਮਿਕ ਚੀਜ਼ਾਂ ਕਿਵੇਂ ਹੁੰਦੀਆਂ, ਰੀਤੀ ਰਿਵਾਜ ਕੀ ਹੁੰਦੇ ਨੇ। ਬਸ ਉਹ ਮੂਰਖਾਂ ਦੀ ਜੰਜ ਇਕੱਠੀ ਕੀਤੀ ਹੈ, ਕਿਸੇ ਨੂੰ ਪਤਾ ਹੀ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਫੈਸਲੇ ਜਦੋਂ ਦਿੱਲੀ ਦੇ ਲਾਲੇ ਕਰ ਰਹੇ ਆ, ਜਦੋਂ ਉਹਨਾਂ ਦਾ ਹੁਕਮ ਲਾਗੂ ਹੈ, ਤੇ ਫਿਰ ਇਹਨਾਂ ਦੀ ਤਾਂ ਕੋਈ ਗੱਲ ਨਹੀਂ ਨਾ ਰਹਿ ਜਾਂਦੀ।
ਮੈਂ ਕਹਿੰਦਾ ਸਲਾਮ ਹੈ ਉਹਨਾਂ ਨੂੰ ਵੀ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਪੱਗਾਂ ਦਾ ਲੰਗਰ ਲਾ ਦਿੰਦੇ ਆ ਵੀ ਚਲੋ ਤੁਸੀਂ ਦਸਤਾਰਾਂ ਤਾਂ ਸਜਾਓ, ਸਾਡੇ ਕਿਤੇ ਨਾ ਕਿਤੇ ਇਤਿਹਾਸ ਨਾਲ ਸਾਥ ਤੇ ਦਿਓ। ਪਰ ਸਰਕਾਰ ਨੂੰ ਉਹ ਵੀ ਚੀਜ਼ ਦੇਖਦੀ ਆ, ਪਰ ਬੋਲਣਾ ਨਹੀਂ ਚਾਹੁੰਦੀ। ਸੋ ਆਖਰ ਦੇ ਵਿੱਚ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਸਰਕਾਰਾਂ ਨੂੰ ਜਾਂ ਸਿੱਖ ਕੌਮ ਨੂੰ? ਸੰਗਤਾਂ ਉਡੀਕ ਰਹੀਆਂ ਇਹਨਾਂ ਦਿਨਾਂ ਦੇ ਵਿੱਚ ਕਿ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਵਾਂਗੇ ਜੀ।
ਮੈਂ ਮੈਂ ਆਪਣੀ ਕੌਮ ਦੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ, ਤੁਸੀਂ ਫਤਿਹਗੜ੍ਹ ਸਾਹਿਬ ਜਾਣਾ, ਉੱਥੇ ਦਸਤਾਰਾਂ ਵੀ ਮਿਲਦੀਆਂ, ਪਰ ਉੱਥੇ ਅਣਖ ਤੇ ਗੈਰਤ ਵੀ ਮਿਲਦੀ ਹੈ। ਸਾਹਿਬਜ਼ਾਦਿਆਂ ਦੇ ਅੱਗੇ ਅਰਦਾਸ ਕਰਨੀ ਹੈ, ਉਹਨਾਂ ਦੀ ਉਮਰ ਪੰਜ ਤੇ ਸੱਤ ਸਾਲ ਦੀ ਹੈ, ਤੇ ਉੱਥੇ ਅਣਖ ਤੇ ਗੈਰਤ ਦਾ ਲੰਗਰ ਲੱਗਣਾ। ਹੁੱਲੜਬਾਜੀ ਦੇ ਰੂਪ 'ਚ ਨਹੀਂ ਜਾਣਾ, ਮੇਲਾ ਵੇਖਣ ਦੇ ਰੂਪ 'ਚ ਨਹੀਂ ਜਾਣਾ। ਜਾ ਕੇ ਬੈਠਿਓ, ਅੱਖਾਂ ਬੰਦ ਕਰਕੇ ਮਹਿਸੂਸ ਕਰਿਓ ਵੀ ਉਵੇਂ ਠੰਡਾ ਬੁਰਜ ਹੈ, ਓਨੀ ਠੰਡ ਹੈ, ਛੋਟੀ ਜਿਹੀ ਉਮਰ ਹੈ, ਸਰੀਰ 'ਤੇ ਬਹੁਤੇ ਕੱਪੜੇ ਵੀ ਨਹੀਂ, ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਸੀ। ਠੰਡੇ ਬੁਰਜ 'ਚ ਮਾਤਾ ਜੀ ਬੈਠੇ ਸੀ, ਬਜ਼ੁਰਗ ਅਵਸਥਾ 'ਚ ਬੱਚੇ ਸਨ। ਜਿਹੜੀ ਅਣਖ ਤੇ ਗੈਰਤ ਉਹਨਾਂ ਨੇ ਰੱਖੀ, ਸ਼ਹਾਦਤਾਂ ਦੇਤੀਆਂ, ਸਿਰ ਨਹੀਂ ਝੁਕਾਇਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਉਹਨਾਂ ਕੋਲੋਂ ਮੰਗਿਓ ਇਹ ਦਾਤ ਕਿ ਤੁਹਾਡੀ ਸਿੱਖੀ ਵੀ ਕੇਸਾਂ ਤੇ ਸਵਾਸਾਂ ਸਹਿਤ ਨਿਭੇ, ਤੁਹਾਡਾ ਵੀ ਪ੍ਰੇਮ ਸਿੱਖੀ ਨਾਲ ਓਨਾ ਹੋਵੇ, ਕਿਤੇ ਸਿਰ ਦੇਣ ਦੀ ਵੀ ਜ਼ਰੂਰਤ ਪੈ ਜਾਏ ਤੇ ਪਿੱਛੇ ਨਾ ਹਟੋ। ਇਹ ਸਾਹਿਬਜ਼ਾਦਿਆਂ ਦੇ ਕੋਲੋਂ ਜ਼ਰੂਰ ਜਾ ਕੇ ਦਾਤ ਮੰਗਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੀ ਵੀ ਇਹੀ ਅਪੀਲ ਹੈ ਕਿ ਜਿੱਥੇ ਵੀ ਸਿੱਖ ਕੌਮ ਵੱਸਦੀ ਹੈ, ਉੱਥੇ ਜੇਕਰ ਤਾਂ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਤੁਸੀਂ ਮੱਥਾ ਟੇਕਣ ਆ ਸਕਦੇ ਹੋ, ਦਰਸ਼ਨ ਕਰਨ ਲਈ ਆ ਸਕਦੇ ਹੋ ਤਾਂ ਪਹੁੰਚੋ, ਨਹੀਂ ਤਾਂ ਆਪਣੇ ਘਰਾਂ ਦੇ ਨੇੜੇ ਜੋ ਗੁਰਦੁਆਰੇ ਆ ਉਹਨਾਂ ਦੇ ਵਿੱਚ ਜਾ ਕੇ ਉਸ ਦਿਨਾਂ ਨੂੰ, ਉਸ ਦਿਨਾਂ ਦੀ ਠੰਡ ਨੂੰ ਮਹਿਸੂਸ ਕੀਤਾ ਜਾਵੇ ਅਤੇ ਜੋ ਵੀ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਮੱਥਾ ਟੇਕਣ ਲਈ, ਦਰਸ਼ਨ ਕਰਨ ਲਈ ਜਾ ਰਹੇ ਆ, ਉਹਨਾਂ ਦਿਨਾਂ ਨੂੰ ਯਾਦ ਕਰਨ ਲਈ ਜਾ ਰਹੀ ਹੈ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਟਰਾਲੀਆਂ 'ਤੇ ਡੀਜੇ ਨਾ ਲਗਾਏ ਜਾਣ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਟਰਾਲੀਆਂ ਦੀ ਮੋਡੀਫਿਕੇਸ਼ਨ ਕਰਾ ਕੇ ਉਹਨਾਂ 'ਤੇ ਡੀਜੇ ਲਗਾ ਕੇ ਉੱਚੀ ਉੱਚੀ ਆਵਾਜ਼ ਦੇ ਵਿੱਚ ਹੁੱਲੜਬਾਜ਼ੀ ਕਰਦੇ ਹੋਏ ਜਾਂਦੇ ਆ। ਅਤੇ ਜੋ ਹਿੰਦੂ ਵੀਰ ਹੈ ਉਹ ਵੀ ਕਾਫੀ ਸਾਥ ਦਿੰਦੇ ਆ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ। ਸੋ ਉਹ ਵੀ ਕਿਤੇ ਨਾ ਕਿਤੇ ਟੋਪੀਆਂ ਦੀ ਜਗ੍ਹਾ ਦਸਤਾਰਾਂ ਸਜਾ ਕੇ ਜਾਂ ਪਰਨੇ ਬੰਨ੍ਹ ਕੇ ਉੱਥੇ ਪਹੁੰਚਣ ਤਾਂ ਜੋ ਇਹਨਾਂ ਦਿਨਾਂ ਨੂੰ ਯਾਦ ਕੀਤਾ ਜਾ ਸਕੇ, ਉਹਨਾਂ ਦੀ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਸਕੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।